ਹਾਈਵੇ ਤੇ ਸਕੂਲ ਬੱਸ ਪਲਟਣ ਦੇ ਕਾਰਨ ਭਿਆਨਕ ਹਾਦਸਾ ਵਾਪਰਿਆ। ਦੱਸ ਦਈਏ ਕਿ ਹਾਈਵੇ ਤੇ ਦੋ ਬੱਸਾਂ ਦੇ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ। ਹਾਈਵੇ ਤੇ ਲੰਘ ਰਹੇ ਹੋਰ ਵਾਹਨ ਵੀ ਰੁਕ ਗਏ ਅਤੇ ਸਥਾਨਕ ਲੋਕਾਂ ਨੇ ਦਵਾ ਦਵ ਲੋਕਾਂ ਨੂੰ ਬੱਸ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਕਿ ਕਈ ਲੋਕ ਇਸ ਹਾਦਸੇ ਦੇ ਦੌਰਾਨ ਬਚ ਵੀ ਗਏ। ਦੱਸਿਆ ਜਾ ਰਿਹਾ ਕਿ ਬੱਸ ਦੇ ਵਿੱਚ 25 ਤੋਂ 30 ਯਾਤਰੀ ਸਵਾਰ ਸੀ ਅਤੇ ਉਹ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਾ ਰਹੇ ਸੀ ਅਤੇ ਰਾਹ ਦੇ ਵਿੱਚ ਹੀ ਵੱਡਾ ਹਾਦਸਾ ਵਾਪਰ ਗਿਆ। ਤੇ ਇਸ ਵੇਲੇ ਦੀ ਵੱਡੀ ਖਬਰ ਨਵਾਂ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹਾਈਵੇ ਤੇ ਇੱਕ ਸਕੂਲ ਦੀ ਬੱਸ ਪਲਟੀ ਹੈ। ਦੋ ਬੱਸਾਂ ਦੇ ਵਿਚਕਾਰ ਭਿਆਨਕ ਟੱਕਰ ਹੋਈ ਹੈ। ਮੌਕੇ ਤੇ ਹੀ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਜਿਵੇਂ ਹੀ ਹਾਦਸਾ ਵਾਪਰਦਾ ਹੈ, ਆਸੇ-ਪਾਸੇ ਦੇ ਲੋਕ ਉੱਥੇ ਆ ਕੇ ਇਕੱਠਾ ਹੋਣਾ ਸ਼ੁਰੂ ਹੋ ਗਏ ਔਰ ਜ਼ਖਮੀਆਂ ਦਾ ਫਿਲਹਾਲ ਸਰਕਾਰੀ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਸਕੂਲ ਬੱਸ ਦੇ ਵਿੱਚ ਸਕੂਲੀ ਬੱਚੇ ਨਹੀਂ ਸਨ, ਇਸ ਦੇ ਵਿੱਚ ਕੁਝ ਹੋਰ ਲੋਕ ਯਾਤਰੀ ਸਵਾਰ ਸੀਗੇ ਜੋ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਾ ਰਹੇ ਸੀ ਅਤੇ ਰਾਹ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਕਈ ਲੋਕ ਜ਼ਖਮੀ ਵੀ ਹੋਏ ਹਨ ਅਤੇ ਉਹਨਾਂ ਦਾ ਫਿਲਹਾਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਤੇ ਇਸ ਵੇਲੇ ਦੀ ਇਹ ਵੱਡੀ ਖਬਰ ਨਵਾਂ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹਾਈਵੇ ਤੇ ਸਕੂਲ ਬੱਸ ਪਲਟਣ ਦੇ ਕਾਰਨ ਵੱਡਾ ਹਾਦਸਾ ਵਾਪਰਿਆ।
ਸਿੰਘ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਕੂਲ ਆਸਲਤਾੜ ਤੋਂ।
ਜਾਣਾ ਕਿੱਥੇ ਸੀ ਤੁਸੀਂ?
ਸ਼੍ਰੀ ਅਨੰਦਪੁਰ ਸਾਹਿਬ ਕਾਨਫਰੰਸ।
ਕੀ ਹੋਇਆ ਐਕਸੀਡੈਂਟ? ਕਿਦਾਂ ਪਤਾ ਲੱਗਿਆ ਕੋਈ?
ਨਹੀਂ, ਪਤਾ ਨਹੀਂ ਲੱਗਾ ਜੀ ਕੋਈ।
ਕਿੰਨੇ ਕੁ ਬੰਦੇ ਸਵਾਰ ਸੀ ਇਸ 'ਚ?
ਅਸੀਂ ਹੈਗੇ ਸੀ ਕੋਈ 15 ਹੈਗੇ ਸੀ, 50 ਕੁ ਹੈਗੇ ਸੀ।
ਹਾਂਜੀ, 50 ਬੰਦੇ ਸੀਗੇ।
50 ਕੁ। ਹਾਂਜੀ, ਟੀਚਰ ਸੀ।
ਕਬ ਦੀ ਘਟਨਾ ਹੋਈ? ਕਿੰਨਾ ਦੇਰ ਹੋ ਗਿਆ ਘਟਨਾ ਹੋਈ, ਐਕਸੀਡੈਂਟ ਹੋਈ?
ਅਸੀਂ 10 ਕੁ ਮਿੰਟ ਹੋਏ ਆ।
ਇਹ ਹੁਆ ਕਿੰਨਾ? ਕੋਈ ਡਰਾਈਵਰ ਨਾਲ ਕੋਈ ਓਵਰਟੇਕਿੰਗ ਸੀਗਾ ਕਿ?
ਪਤਾ ਨਹੀਂ ਵੀਰ ਜੀ, ਅਸੀਂ ਸਾਡੇ ਤਾਂ ਮੂਹਰੇ ਪਿੱਛੇ ਗੱਡੀ ਵੱਜੀ ਆਣ ਕੇ ਵਿੱਚ।
ਅੱਛਾ, ਪਿੱਛੇ ਗੱਡੀ ਵੱਜੀ।
ਹਾਂਜੀ,
ਬਸ ਸਾਰੇ ਸਹੀ ਸਲਾਮਤ ਠੀਕ ਠਾਕ ਨੇ ਸਾਰੇ?
ਕੋਈ ਸੱਟਾਂ ਹੈਗੀਆਂ, ਟੀਚਰ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਹਸਪੀਟਲ।
ਹਸਪਤਾਲ ਲੈ ਗਏ।
ਹਾਂ।
ਠੀਕ ਹੋਇਆ ਜੀ ਇਹ।
ਇਹ ਸ਼੍ਰੀ ਆਪਣੇ ਖੇਮਕਰਨ ਸਾਹਿਬ ਤੋਂ ਚੱਲੇ ਸੀਗੇ ਜੀ। ਇਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਸੀ, ਉੱਥੇ ਕੋਈ ਖਾਲਸਾ ਪੰਥ ਦਾ ਕੋਈ ਸਮਾਗਮ ਚੱਲਦਾ ਸੀ, ਉੱਥੇ ਜਾਣਾ ਸੀ। ਇਹ ਥੋੜ੍ਹੀ ਗਲਤ ਡਾਇਰੈਕਸ਼ਨ 'ਤੇ ਆ ਗਏ। ਜਦੋਂ ਮੋਹਰੀ ਗੱਡੀ ਨੇ ਕਿਹਾ ਵੀ ਇਸ਼ਾਰਾ ਦਿੱਤਾ ਇਹਨਾਂ ਨੂੰ, ਤਾਂ ਦੋਵੇਂ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਜੀ।
ਕਿੰਨੇ ਬਾਰ ਜ਼ਖਮੀ ਹੈ ਕਿ ਘਾਇਲ ਕੋਈ?
ਇਹ ਸਾਰੇ ਜਾ ਕੇ ਹਸਪਤਾਲ ਭੇਜ ਦਿੱਤੇ ਗਏ ਇਸ ਟਾਈਮ ਜੀ। ਉੱਥੇ ਜਾ ਕੇ ਪਤਾ ਲੱਗੂ ਕਿੰਨੇ ਜ਼ਖਮੀ ਨੇ।
ਕਿੰਨੇ ਕੁ ਬੰਦੇ ਸੀਗੇ ਇਸ 'ਚ?
ਇਹ ਦੋ ਗੱਡੀਆਂ ਸੀ, ਲਗਭਗ 70-75 ਬੰਦੇ ਸੀਗੇ ਜੀ ਇਹ।
ਟੋਟਲ ਦੋ ਗੱਡੀਆਂ 'ਚ ਇੱਕ ਗੱਡੀ ਗਿਰੀ ਹੈ।
ਹਾਂ, ਦੋ ਗੱਡੀਆਂ। ਹਾਂ, ਗੱਡੀ ਇੱਕ ਪਲਟ ਗਈ ਹੈ ਜੀ, ਇੱਕ ਗੱਡੀ ਉਹਨਾਂ ਦੀ ਖੜੀ ਹੈ, ਖੜੀ ਹੈ। ਆਪਸ ਦੇ ਵਿੱਚ ਟਕਰਾਈ ਹੈ ਜੀ, ਆਪਸ ਦੇ ਵਿੱਚ ਟਕਰਾਈ।
ਆਪਸ ਵਿੱਚ ਗੱਡੀ? ਅੱਛਾ, ਆਪਸ ਵਿੱਚ। ਕੋਈ ਕੈਜੁਅਲਟੀ?
ਕੋਈ ਉਹ ਤਾਂ ਹਸਪਤਾਲ ਜਾ ਕੇ ਪਤਾ ਲੱਗੂਗਾ ਕਿੰਨੇ ਕੁ।
ਕੋਈ ਕੈਜੁਅਲਟੀ, ਕੋਈ ਕਿਸੇ ਮੌਤ ਨਹੀਂ?
ਨਹੀਂ, ਉਹ ਕੋਈ ਨਹੀਂ, ਮੌਤ ਕਿਸੇ ਦੀ ਨਹੀਂ ਹੋਈ।
ਠੀਕ ਠਾਕ ਹੈ ਸਰ ਟ੍ਰੈਫਿਕ ਚੇਂਜ?
ਹਾਂ, ਹਾਲੇ ਫਿਲਹਾਲ ਠੀਕ ਠਾਕ ਹੈ ਜੀ, ਇੰਜਰਡ ਹਸਪਤਾਲ ਪਹੁੰਚਾਏ ਗਏ ਜੀ।
ਹਾਈਵੇ ਤੇ ਸਕੂਲ ਬੱਸ ਪਲਟਣ ਦੇ ਕਾਰਨ ਭਿਆਨਕ ਹਾਦਸਾ ਵਾਪਰਿਆ। ਦੱਸ ਦਈਏ ਕਿ ਹਾਈਵੇ ਤੇ ਦੋ ਬੱਸਾਂ ਦੇ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ। ਹਾਈਵੇ ਤੇ ਲੰਘ ਰਹੇ ਹੋਰ ਵਾਹਨ ਵੀ ਰੁਕ ਗਏ ਅਤੇ ਸਥਾਨਕ ਲੋਕਾਂ ਨੇ ਦਵਾ ਦਵ ਲੋਕਾਂ ਨੂੰ ਬੱਸ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਕਿ ਕਈ ਲੋਕ ਇਸ ਹਾਦਸੇ ਦੇ ਦੌਰਾਨ ਬਚ ਵੀ ਗਏ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਵਿੱਚ 25 ਤੋਂ 30 ਯਾਤਰੀ ਸਵਾਰ ਸੀ ਅਤੇ ਉਹ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਾ ਰਹੇ ਸੀ ਅਤੇ ਰਾਹ ਦੇ ਵਿੱਚ ਹੀ ਵੱਡਾ ਹਾਦਸਾ ਵਾਪਰ ਗਿਆ। ਤੇ ਇਸ ਵੇਲੇ ਦੀ ਵੱਡੀ ਖਬਰ ਨਵਾਂ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹਾਈਵੇ ਤੇ ਇੱਕ ਸਕੂਲ ਦੀ ਬੱਸ ਪਲਟੀ ਹੈ। ਦੋ ਬੱਸਾਂ ਦੇ ਵਿਚਕਾਰ ਭਿਆਨਕ ਟੱਕਰ ਹੋਈ ਹੈ। ਮੌਕੇ ਤੇ ਹੀ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਜਿਵੇਂ ਹੀ ਹਾਦਸਾ ਵਾਪਰਦਾ ਹੈ, ਆਸੇ-ਪਾਸੇ ਦੇ ਲੋਕ ਉੱਥੇ ਆ ਕੇ ਇਕੱਠਾ ਹੋਣਾ ਸ਼ੁਰੂ ਹੋ ਗਏ ਔਰ ਜ਼ਖਮੀਆਂ ਦਾ ਫਿਲਹਾਲ ਸਰਕਾਰੀ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਸਕੂਲ ਬੱਸ ਦੇ ਵਿੱਚ ਸਕੂਲੀ ਬੱਚੇ ਨਹੀਂ ਸਨ, ਇਸ ਦੇ ਵਿੱਚ ਕੁਝ ਹੋਰ ਲੋਕ ਯਾਤਰੀ ਸਵਾਰ ਸੀਗੇ ਜੋ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਜਾ ਰਹੇ ਸੀ ਅਤੇ ਰਾਹ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੌਰਾਨ ਕਈ ਲੋਕ ਜ਼ਖਮੀ ਵੀ ਹੋਏ ਹਨ ਅਤੇ ਉਹਨਾਂ ਦਾ ਫਿਲਹਾਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ। ਤੇ ਇਸ ਵੇਲੇ ਦੀ ਇਹ ਵੱਡੀ ਖਬਰ ਨਵਾਂ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਹਾਈਵੇ ਤੇ ਸਕੂਲ ਬੱਸ ਪਲਟਣ ਦੇ ਕਾਰਨ ਵੱਡਾ ਹਾਦਸਾ ਵਾਪਰਿਆ।
ਸਿੰਘ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਕੂਲ ਆਸਲਤਾੜ ਤੋਂ।
ਜਾਣਾ ਕਿੱਥੇ ਸੀ ਤੁਸੀਂ?
ਸ਼੍ਰੀ ਅਨੰਦਪੁਰ ਸਾਹਿਬ ਕਾਨਫਰੰਸ।
ਕੀ ਹੁਆ ਹੈ ਐਕਸੀਡੈਂਟ? ਕਿੱਦਾਂ ਪਤਾ ਲੱਗਿਆ ਕੋਈ?
ਨਹੀਂ, ਪਤਾ ਨਹੀਂ ਲੱਗਾ ਜੀ ਕੋਈ।
ਕਿੰਨੇ ਕੁ ਬੰਦੇ ਸਵਾਰ ਸੀ ਇਸ 'ਚ?
ਅਸੀਂ ਹੈਗੇ ਸੀ ਕੋਈ 15 ਹੈਗੇ ਸੀ, 50 ਕੁ ਹੈਗੇ ਸੀ।
ਹਾਂਜੀ, 50 ਬੰਦੇ ਸੀਗੇ।
50 ਕੁ। ਹਾਂਜੀ, ਟੀਚਰ ਸੀ।
ਕਬ ਦੀ ਘਟਨਾ ਹੋਈ? ਕਿੰਨਾ ਦੇਰ ਹੋ ਗਿਆ ਘਟਨਾ ਹੋਈ, ਐਕਸੀਡੈਂਟ ਹੋਈ?
ਅਸੀਂ 10 ਕੁ ਮਿੰਟ ਹੋਏ ਆ।
ਇਹ ਹੁਆ ਕਿੱਦਾਂ? ਕੋਈ ਡਰਾਈਵਰ ਨਾਲ ਕੋਈ ਓਵਰਟੇਕਿੰਗ ਸੀਗਾ ਕੀ
ਪਤਾ ਨਹੀਂ ਵੀਰ ਜੀ, ਅਸੀਂ ਸਾਡੇ ਤਾਂ ਮੂਹਰੇ ਪਿੱਛੇ ਗੱਡੀ ਵੱਜੀ ਆਣ ਕੇ ਵਿੱਚ।
ਅੱਛਾ, ਪਿੱਛੇ ਗੱਡੀ ਵੱਜੀ।
ਹਾਂਜੀ,
ਬਸ ਸਾਰੇ ਸਹੀ ਸਲਾਮਤ ਠੀਕ ਠਾਕ ਨੇ ਸਾਰੇ ਪਰਿਵਾਰ?
ਕੁਝ ਸੱਟਾਂ ਹੈਗੀਆਂ, ਟੀਚਰ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਹਸਪੀਟਲ।
ਹਸਪਤਾਲ ਲੈ ਗਏ।
ਹਾਂ।
ਠੀਕ ਹੋਇਆ ਜੀ ਇਹ।
ਇਹ ਸ਼੍ਰੀ ਆਪਣੇ ਖੇਮਕਰਨ ਸਾਹਿਬ ਤੋਂ ਚੱਲੇ ਸੀਗੇ ਜੀ। ਇਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਸੀ, ਉੱਥੇ ਕੋਈ ਖਾਲਸਾ ਪੰਥ ਦਾ ਕੋਈ ਸਮਾਗਮ ਚੱਲਦਾ ਸੀ, ਉੱਥੇ ਜਾਣਾ ਸੀ। ਇਹ ਥੋੜ੍ਹੀ ਗਲਤ ਡਾਇਰੈਕਸ਼ਨ ਤੇ ਆ ਗਏ। ਜਦੋਂ ਮੋਹਰੀ ਗੱਡੀ ਨੇ ਕਿਹਾ ਵੀ ਇਸ਼ਾਰਾ ਦਿੱਤਾ ਇਹਨਾਂ ਨੂੰ, ਤਾਂ ਦੋਵੇਂ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਜੀ।
ਕਿੰਨੇ ਬਾਰ ਜ਼ਖਮੀ ਹੈ ਕਿ ਘਾਇਲ ਕੋਈ?
ਇਹ ਸਾਰੇ ਜਾ ਕੇ ਹਸਪਤਾਲ ਭੇਜ ਦਿੱਤੇ ਗਏ ਇਸ ਟਾਈਮ ਜੀ। ਉੱਥੇ ਜਾ ਕੇ ਪਤਾ ਲੱਗੂ ਕਿੰਨੇ ਜ਼ਖਮੀ ਨੇ।
ਕਿੰਨੇ ਕੁ ਬੰਦੇ ਸੀਗੇ ਇਸ 'ਚ?
ਇਹ ਦੋ ਗੱਡੀਆਂ ਸੀ, ਲਗਭਗ 70-75 ਬੰਦੇ ਸੀਗੇ ਜੀ।
ਟੋਟਲ ਦੋ ਗੱਡੀਆਂ 'ਚ ਇੱਕ ਗੱਡੀ ਗਿਰੀ ਹੈ।
ਹਾਂ, ਦੋ ਗੱਡੀਆਂ। ਹਾਂ, ਗੱਡੀ ਇੱਕ ਪਲਟ ਗਈ ਹੈ ਜੀ, ਇੱਕ ਗੱਡੀ ਉਹਨਾਂ ਦੀ ਖੜੀ ਹੈ, ਖੜੀ ਹੈ। ਆਪਸ ਦੇ ਵਿੱਚ ਟਕਰਾਈ ਹੈ ਜੀ, ਆਪਸ ਦੇ ਵਿੱਚ ਟਕਰਾਈ।
ਆਪਸ ਵਿੱਚ ਗੱਡੀ? ਅੱਛਾ, ਆਪਸ ਵਿੱਚ। ਕੋਈ ਕੈਜੁਅਲਟੀ?
ਕੋਈ ਉਹ ਤਾਂ ਹਸਪਤਾਲ ਜਾ ਕੇ ਪਤਾ ਲੱਗੂਗਾ ਕਿੰਨੇ ਕੁ।
ਕੋਈ ਕੈਜੁਅਲਟੀ, ਕੋਈ ਕਿਸੇ ਮੌਤ ਨਹੀਂ ਹੋਈ?
ਨਹੀਂ, ਨਹੀਂ, ਉਹ ਕੋਈ ਨਹੀਂ, ਨਹੀਂ, ਮੌਤ ਕਿਸੇ ਦੀ ਨਹੀਂ ਹੋਈ।
ਠੀਕ ਠਾਕ ਹੈ ਸਾਰਾ ਟ੍ਰੈਫਿਕ ਚੇਂਜ?
ਹਾਂ, ਹਾਲੇ ਫਿਲਹਾਲ ਠੀਕ ਠਾਕ ਹੈ ਜੀ। ਇੰਜਰਡ ਹਸਪਤਾਲ ਪਹੁੰਚਾਏ ਗਏ ਜੀ।